ਆਪਣੇ ਜੋ ਕਿ ਸਾਧ ਸੰਗਤ ਕਪਾਲ ਮੋਚਨ ਜਾ ਰਹੀ ਹੈ ਜੀ, ਤੇ ਆਪਣੇ ਸਰ ਰਜਿੰਦਰਪਾਲ ਸ਼ਰਮਾ ਜੀ ਜੋ ਕਿ ਆਪਾਂ ਨੂੰ ਬਹੁਤ ਹੀ ਸਹਿਯੋਗ ਦੇ ਰਹੇ ਨੇ ਯਾਤਰਾ ਵਾਸਤੇ, ਕਿਉਂਕਿ ਹਰੇਕ ਹੀ ਧਰਮ ਸਥਾਨ ਦੇ ਵਿੱਚ ਇਹ ਸਹਿਯੋਗ ਦਿੰਦੇ ਨੇ। ਤੇ ਇਹਨਾਂ ਵੱਲੋਂ ਹੁਣ ਝੰਡੀ ਦੀ, ਮਤਲਬ ਵੀ ਝੰਡੀ ਦੇ ਕੇ ਸਾਧ ਸੰਗਤ ਨੂੰ ਰਵਾਨਗੀ ਦਿੱਤੀ ਜਾਊਗੀ। ਚਲੋ ਸ਼ਰਮਾ ਜੀ, ਝੰਡੀ ਦਿਓ ਤੇ ਰਵਾਨਗੀ ਦਿਓ। ਉਹ ਕੋਈ ਨਾ, ਰਵਾਨਗੀ ਤਾਂ ਦੇ ਦਿਓ ਤੁਸੀਂ।
ਤੇ ਜਿਹੜੀਆਂ ਬੱਸਾਂ ਨੇ, ਬੱਸਾਂ ਤਿੰਨ ਜਾ ਰਹੀਆਂ ਨੇ। ਤਿੰਨ ਬੱਸਾਂ ਦੇ ਵਿੱਚ ਇੱਕ ਸਿਮਰ ਸਿੰਘ ਮਾਨ ਸਿਮਰਾ ਤੇ ਭੁਪਿੰਦਰ ਸਿੰਘ ਬੱਚੀ ਸਿੱਧੂ ਤੇ ਮੰਗਤ ਰਾਮ। ਹਰ ਸਾਲ ਹੀ ਇਹ ਬੱਸਾਂ ਲਿਆਂਦੇ ਨੇ। ਬੁਕਿੰਗ ਪਹਿਲਾਂ ਕਰਵਾ ਲਿਆ ਕਰੋ ਤੇ ਤਾਂ ਕਰਕੇ ਪਤਾ ਲੱਗ ਜਾਏ ਬੰਦੇ ਨੂੰ ਵੀ ਖੜ੍ਹ ਕੇ ਨਾ ਜਾਣਾ ਪਵੇ ਕਿਸੇ ਨੂੰ, ਸੀਟਾਂ ਤੇ ਬੈਠ ਕੇ ਸਾਰੇ ਚਲੇ ਜਾਣ। ਤੇ ਹੁਣ ਸ਼ਰਮਾ ਜੀ,
ਹੁਣ ਸ਼ਰਮਾ ਜੀ ਝੰਡੀ ਦੇ ਕੇ ਗੱਡੀ ਨੂੰ ਰਵਾਨਗੀ ਦੇਣਗੇ।